Guru Nanak Dev ji ਦੀਆਂ AI ਵਾਲੀਆਂ ਤਸਵੀਰਾਂ ਦੇ ਉੱਤੇ ਵੱਡਾ ਵਿਵਾਦ। ਹੱਥਾਂ ਦੇ ਵਿੱਚ ਦਿਖਿਆ ਕੋਲਡ ਡਰਿੰਕ ਦਾ ਕੇਨ, ਨਾਲ ਦਿਖੀ ਇਤਰਾਜ਼ਯੋਗ ਸ਼ਬਦਾਵਲੀ। ਐਸਜੀਪੀਸੀ ਤੇ ਬੀਜੇਪੀ ਲੀਡਰ ਬਲੀਏਵਾਲ ਨੇ ਜਤਾਇਆ ਸਖਤ ਇਤਰਾਜ਼। ਦਿੱਲੀ ਦੇ ਵਿੱਚ ਜੀਐਸਟੀ ਨੂੰ ਲੈ ਕੇ ਗਰੁੱਪ ਆਫ ਮਿਨਿਸਟਰਸ ਦੀ ਹੋਈ ਬੈਠਕ। ਖਜ਼ਾਨਾ ਮੰਤਰੀ ਹਰਪਾਲ ਚੀਮਾ ਨੇ ਰੱਖਿਆ ਪੰਜਾਬ ਦਾ ਪੱਖ, ਕਿਹਾ ਜੀਐਸਟੀ ਤੋਂ ਬਾਅਦ ਸੂਬੇ ਦੇ ਰੈਵਨਿਊ ਦੇ ਵਿੱਚ ਆਈ ਕਮੀ। ਐਮਪੀ ਸੁਖਜਿੰਦਰ ਸਿੰਘ ਰੰਧਾਵਾ ਨੇ ਕਾਂਗਰਸ ਲੀਡਰਾਂ ਨੂੰ ਦਿੱਤੀ ਸਲਾਹ, ਕਿਹਾ ਮੁੱਖ ਮੰਤਰੀ ਦੀ ਕੁਰਸੀ ਛੱਡ ਕੇ ਕਾਂਗਰਸ ਨੂੰ ਜਿਤਾਓ, ਜੇ ਪਾਰਟੀ ਜਿੱਤੇਗੀ ਤਾਂ ਹੀ ਬਣਾਂਗੇ ਸੀਐਮ, ਜੇ ਪਹਿਲਾਂ ਹੀ ਬਣ ਗਏ ਮੁੱਖ ਮੰਤਰੀ ਫਿਰ ਕਾਂਗਰਸ ਨਹੀਂ ਜਿੱਤਦੀ। ਪੰਜਾਬ ਬੀਜੇਪੀ ਨੇ ਗਵਰਨਰ ਦੇ ਕੋਲ ਚੁੱਕਿਆ ਲੈਂਡ ਪੂਲਿੰਗ ਦਾ ਮੁੱਦਾ, ਕਿਹਾ ਇਹ ਦਿਨ ਦਿਹਾੜੇ ਜ਼ਮੀਨ ਲੁੱਟਣ ਵਾਲੀ ਸਕੀਮ। ਆਮ ਆਦਮੀ ਪਾਰਟੀ ਦਾ ਪਲਟਵਾਰ, ਕਿਸਾਨਾਂ ਨੂੰ ਗੁੰਮਰਾਹ ਕਰ ਰਹੀ ਹੈ ਬੀਜੇਪੀ। ਮੋਗਾ ਦੇ ਵਿੱਚ ਪੰਜਾਬੀ ਐਕਟਰਸ Tania ਦੇ ਪਿਤਾ ਤੇ ਫਾਇਰਿੰਗ। ਹਸਪਤਾਲ ਦੇ ਵਿੱਚ ਵੜ ਕੇ ਅਣਪਛਾਤੇ ਹਮਲਾਵਰਾਂ ਨੇ ਮਾਰੀਆਂ ਗੋਲੀਆਂ। Tania ਦੇ ਸਟੈਪ ਫਾਦਰ ਨੇ ਡਾਕਟਰ ਅਨਿਲ ਜੀ। ਮੰਤਰੀ ਦਾ ਅਹੁਦਾ ਸੰਭਾਲਣ ਤੋਂ ਬਾਅਦ ਲੁਧਿਆਣਾ ਪਹੁੰਚੇ ਕੈਬਨਿਟ ਮੰਤਰੀ ਸੰਜੀਵ ਅਰੋੜਾ। ਸਥਾਨਕ ਪ੍ਰਸ਼ਾਸਨ ਨੇ ਦਿੱਤਾ ਗਾਰਡ ਆਫ ਆਨਰ। ਅਰੋੜਾ ਬੋਲੇ, ਇੰਡਸਟਰੀ ਦੇ ਮਸਲੇ ਤੇ ਬੁੱਢੇ ਨਾਲੇ ਦੀ ਸਮੱਸਿਆ ਹੋਵੇਗੀ ਹੱਲ। ਮੁਕਤਸਰ ਸਾਹਿਬ ਦੇ ਵਿੱਚ ਸਾਈਬਰ ਠੱਗਾਂ ਨੇ ਇੱਕ ਮਹਿਲਾ ਨੂੰ ਕੀਤਾ ਡਿਜੀਟਲ ਅਰੈਸਟ। 1 ਕਰੋੜ 27 ਲੱਖ ਦੀ ਮਾਰੀ ਠੱਗੀ। ਪੁਲਿਸ ਨੇ ਅਣਪਛਾਤੇ ਮੁਲਜ਼ਮਾਂ ਦੇ ਖਿਲਾਫ ਦਰਜ ਕੀਤੀ ਸ਼ਿਕਾਇਤ। ਸਤਿ ਸ੍ਰੀ ਅਕਾਲ, ਸਵਾਗਤ ਹੈ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਫਰਕ ਤਾਂ ਪੈਂਦਾ ਦੇ ਵਿੱਚ ਪੰਜਾਬ ਦੀਆਂ ਉਹ ਖਬਰਾਂ ਜਿਸ ਦੇ ਨਾਲ ਤੁਹਾਨੂੰ ਸਾਨੂੰ ਫਰਕ ਪੈਂਦਾ ਹੈ ਔਰ ਜਿਹੜੀਆਂ ਖਬਰਾਂ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਦੇ ਨਾਲ ਸਰਕਾਰ ਨੂੰ ਵੀ ਫਰਕ ਪੈਂਦਾ ਹੈ। ਤਾਂ ਮੈਂ ਸ਼ੁਰੂਆਤ ਕਰਾਂਗਾ ਪੰਜਾਬ ਦੀ ਇੱਕ ਇੱਕ ਕਰਕੇ ਤੁਹਾਡੇ ਤੱਕ ਖਬਰ ਲੈ ਕੇ ਆਵਾਂਗਾ। ਅਗਲੇ 1 ਘੰਟੇ ਤੱਕ ਮੈਂ ਜ਼ਿਕਰ ਕਰਾਂਗਾ ਜਿਹੜੀਆਂ ਖਾਸ ਖਬਰਾਂ ਦਾ, ਉਹ ਤੁਹਾਡੇ ਸਾਹਮਣੇ ਪਹਿਲਾਂ ਰੱਖਦਾ। ਅੱਜ ਜ਼ਿਕਰ ਇੱਕ ਪੋਸਟ ਦਾ ਹੋਏਗਾ, ਕਾਂਗਰਸ ਦੇ ਅੰਦਰੂਨੀ ਕਲੇਸ਼ ਦਾ ਹੋਏਗਾ। ਕਾਂਗਰਸ ਦੇ ਅੰਦਰ ਅੰਦਰੂਨੀ ਕਲੇਸ਼ ਨਵੀਂ ਕੋਈ ਗੱਲ ਨਹੀਂ ਹੈ। ਹਰ ਇਲੈਕਸ਼ਨ ਤੋਂ ਪਹਿਲਾਂ ਤੇ ਇਲੈਕਸ਼ਨ ਤੋਂ ਬਾਅਦ ਇਸ ਦੇ ਉੱਤੇ ਚਰਚਾਵਾਂ ਬਹੁਤ ਹੁੰਦੀਆਂ ਨੇ, ਫਿਰ ਗੱਲ ਠੰਡੀ ਪੈ ਜਾਂਦੀ ਹੈ, ਫਿਰ ਇਲੈਕਸ਼ਨ ਆਉਂਦਾ ਹੈ, ਫਿਰ ਦੁਬਾਰਾ ਉਹੀ ਕਾਂਗਰਸ ਦੇ ਅੰਦਰ ਨਜ਼ਰ ਆਉਂਦਾ। ਪਰ ਇਸ ਵਾਰ ਖਾਸ ਇਹ ਹੈ ਕਿ ਇੱਕ ਸੀਟ ਦੇ ਇਲੈਕਸ਼ਨ ਨੇ ਕਾਂਗਰਸ ਦੇ ਅੰਦਰ ਜਿਵੇਂ ਤਰਥੱਲੀ ਮਚਾ ਦਿੱਤੀ ਹੋਵੇ, ਜ਼ਿਕਰ ਹੋਏਗਾ।
ਤੇ ਗੱਲ ਕਰਾਂਗੇ ਉਸ ਪਰਿਵਾਰ ਦਾ ਜਿਸ ਦੇ ਵਿੱਚ ਸ਼ਾਇਦ ਕੋਈ ਰੋਕ ਟੋਕ ਸੀ ਹੀ ਨਹੀਂ। ਕੋਈ ਇੱਕ ਗਲਤ ਰਾਹ ਦੇ ਉੱਤੇ ਤੁਰਿਆ, ਉਸ ਤੋਂ ਬਾਅਦ ਪਰਿਵਾਰ ਦਾ ਦੂਜਾ ਮੈਂਬਰ, ਤੀਜਾ ਮੈਂਬਰ, ਪੂਰਾ ਪਰਿਵਾਰ ਉਸ ਰਾਹ ਦੇ ਉੱਤੇ ਤੁਰ ਗਿਆ। ਪੂਰਾ ਪਰਿਵਾਰ, ਇਲਜ਼ਾਮ ਹੈ ਪੂਰਾ ਪਰਿਵਾਰ ਸਮਗਲਰਾਂ ਦਾ ਹੈ। ਇਹ ਖਬਰ ਕਿੱਥੋਂ ਆਈ ਉਹ ਵੀ ਤੁਹਾਨੂੰ ਦੱਸਾਂਗੇ। ਹਸਪਤਾਲ ਦੇ ਵਿੱਚ ਪਰਚੀ ਦੇ ਲਈ ਹੱਥ ਵੱਢਣ ਦੀ ਕੋਸ਼ਿਸ਼ ਕੀਤੀ ਗਈ, ਜ਼ਿਕਰ ਉਸ ਦਾ ਵੀ, ਤੇ ਗੱਲ ਦਲਜੀਤ ਦੋਸਾਂਝ ਦੀ ਵੀ। ਦਲਜੀਤ ਦੋਸਾਂਝ ਦੀ ਖੂਬ ਚਰਚਾ ਦੇ ਵਿੱਚ ਇਹ ਨਾਮ ਹਮੇਸ਼ਾ ਹੀ ਰਹਿੰਦਾ ਹੈ। ਇਹਨਾਂ ਦੀ ਵੀ ਅੱਜ ਗੱਲ ਕਰਾਂਗਾ ਕਿ ਕਿਉਂ ਚਰਚਾ ਦੇ ਵਿੱਚ ਹੈ। ਇਹਨਾਂ ਨੂੰ ਲੈ ਕੇ ਯੂ ਟਰਨ ਮਾਰਿਆ ਗਿਆ ਹੈ ਦਲਜੀਤ ਦੋਸਾਂਝ ਨੂੰ ਲੈ ਕੇ, ਉਸ ਦਾ ਅਸੀਂ ਜ਼ਿਕਰ ਕਰਾਂਗੇ। ਪਰ ਸ਼ੁਰੂਆਤ ਕਰਨ ਜਾ ਰਹੇ ਹਾਂ, ਖਬਰ ਆਈ ਮੋਗਾ ਤੋਂ ਜੋ ਜੁੜੀ ਹੋਈ ਹੈ ਪੰਜਾਬੀ ਅਦਾਕਾਰ ਦੇ ਨਾਲ। ਪੰਜਾਬੀ ਐਕਟਰੈਸ ਹੈ Tania, ਤੁਸੀਂ ਉਹਨਾਂ ਨੂੰ ਦੇਖਿਆ ਹੋਵੇਗਾ ਲੇਖ ਮੂਵੀ ਦੇ ਵਿੱਚ, ਗੁੱਡੀਆਂ ਪਟੋਲੇ ਮੂਵੀ ਦੇ ਵਿੱਚ, ਉਹਨਾਂ ਨੂੰ ਤੁਸੀਂ ਹੋਰ ਵੱਖ-ਵੱਖ ਕਿਸਮਤ ਦੇ ਵਿੱਚ ਦੇਖਿਆ ਹੋਵੇਗਾ, ਜਿਹੜੇ ਐਮੀ ਵਿਰਕ ਦੇ ਨਾਲ ਨਜ਼ਰ ਆਉਂਦੇ ਨੇ, ਸਰਗੁਣ ਮਹਿਤਾ ਵੀ ਹੈਗੇ ਨੇ ਉੱਥੇ। Tania ਦਾ ਜ਼ਿਕਰ ਹੋ ਰਿਹਾ ਹੈ। Tania ਤੁਹਾਨੂੰ ਤਸਵੀਰਾਂ 'ਚ ਨਜ਼ਰ ਆ ਰਹੀ ਹੈ। ਇਹਨਾਂ ਦੇ ਪਿਤਾ ਦੇ ਉੱਤੇ ਅਟੈਕ ਹੋਇਆ ਹੈ। ਇਸ ਖਬਰ ਤੋਂ ਸ਼ੁਰੂਆਤ ਕਰਨ ਜਾ ਰਹੇ ਹਾਂ। ਪੰਜਾਬੀ ਐਕਟਰੈਸ Tania ਦੇ ਪਿਤਾ ਦੇ ਉੱਤੇ ਹਮਲਾ ਹੋਇਆ ਹੈ। ਮੋਗਾ ਦੇ ਕੋਟ ਈਸੇ ਖਾਂ ਦੇ ਵਿੱਚ ਪਿਤਾ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਕਲੀਨਿਕ ਦੇ ਵਿੱਚ ਬੈਠੇ ਅਨਿਲ ਕੰਬੋਜ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਫਾਇਰਿੰਗ ਦੇ ਵਿੱਚ ਅਨਿਲ ਕੰਬੋਜ ਗੰਭੀਰ ਜ਼ਖਮੀ ਹੋ ਗਏ। Tania ਦੇ ਪਿਤਾ, ਦੋ ਅਣਪਛਾਤੇ ਹਮਲਾਵਰਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ। ਇੱਕ ਕਲੀਨਿਕ ਹੈ ਹਰਬੰਸ ਕਲੀਨਿਕ ਨਰਸਿੰਗ ਹੋਮ, ਤਾਂ ਉਸ ਦੇ ਵਿੱਚ ਅਨਿਲ ਕੰਬੋਜ ਨੇ, ਦਰਅਸਲ ਹਰਬੰਸ ਕਲੀਨਿਕ ਅਨਿਲ ਕੰਬੋਜ ਦੀ ਮਾਤਾ ਦੇ ਨਾਮ ਦੇ ਉੱਤੇ ਉਹਨਾਂ ਨੇ ਕਲੀਨਿਕ ਰੱਖਿਆ ਹੋਇਆ ਹੈ। ਮੈਂ ਤੁਹਾਨੂੰ ਇਹ ਵੀ ਕਲੀਅਰ ਕਰ ਦਵਾਂ ਕਿ ਅਨਿਲ ਕੰਬੋਜ Tania ਦੇ ਸਟੈਪ ਫਾਦਰ ਨੇ। ਕਾਬਲੇ ਗੌਰ ਹੈ ਕਿ ਜੋ ਜਾਣਕਾਰੀ ਸਾਡੇ ਕੋਲ ਹੈ ਕਿ Tania ਦੀ ਮਦਰ ਨੇ ਸੈਕੰਡ ਮੈਰਿਜ ਕਰਵਾਈ ਅਨਿਲ ਕੰਬੋਜ ਦੇ ਨਾਲ, ਤੇ ਅਨਿਲ ਕੰਬੋਜ ਉਹਨਾਂ ਦੇ ਪਿਤਾ ਨੇ। ਬਹੁਤ ਸਾਰੀਆਂ ਤਸਵੀਰਾਂ ਅਨਿਲ ਕੰਬੋਜ ਦੇ ਨਾਲ Tania ਦੀ ਵੀ ਸਾਹਮਣੇ ਆਈਆਂ ਨੇ। ਤਾਂ ਉਹਨਾਂ ਦੇ ਪਿਤਾ ਨੂੰ ਟਾਰਗੇਟ ਕੀਤਾ ਗਿਆ ਹੈ ਮੋਗਾ ਦੇ ਕੋਟ ਈਸੇ ਖਾਂ। ਅਤੇ ਇਸ ਘਟਨਾ ਨੂੰ ਉਸ ਸਮੇਂ ਅੰਜਾਮ ਦਿੱਤਾ ਗਿਆ ਜਦੋਂ ਅਦਾਕਾਰਾ Tania ਦੇ ਡਾਕਟਰ ਪਿਤਾ ਅਨਿਲ ਕੰਬੋਜ ਆਪਣੇ ਨਰਸਿੰਗ ਹੋਮ ਦੇ ਵਿੱਚ ਬੈਠ ਕੇ ਮਰੀਜ਼ਾਂ ਨੂੰ ਦੇਖ ਰਹੇ ਸੀ। ਇਸ ਦੌਰਾਨ ਦੋ ਅਣਪਛਾਤੇ ਬਦਮਾਸ਼ ਦਵਾਈ ਲੈਣ ਦੇ ਬਹਾਨੇ ਨਰਸਿੰਗ ਹੋਮ 'ਚ ਦਾਖਲ ਹੁੰਦੇ ਨੇ, ਜਿਨ੍ਹਾਂ ਨੇ ਕੈਬਿਨ ਦੇ ਵਿੱਚ ਵੜਦਿਆਂ ਹੀ Tania ਦੇ ਪਿਤਾ ਤੇ 2 ਰਾਊਂਡ ਫਾਇਰ ਕੀਤੇ ਅਤੇ ਫਰਾਰ ਹੋ ਗਏ। ਡਾਕਟਰ ਅਨਿਲ ਕੰਬੋਜ ਦੀ ਹਾਲਤ ਗੰਭੀਰ ਬਣੀ ਹੋਈ ਹੈ। ਜਿਸ ਨਰਸਿੰਗ ਹੋਮ ਤੇ ਘਟਨਾ ਵਾਪਰੀ ਉਹ ਪੁਲਿਸ ਥਾਣੇ ਤੋਂ ਸਿਰਫ 50 ਕੁ ਮੀਟਰ ਦੂਰੀ ਤੇ ਹੈ। ਫਿਲਹਾਲ ਮੁਲਜ਼ਮਾਂ ਦੀ ਪਛਾਣ ਦੇ ਲਈ ਨਰਸਿੰਗ ਹੋਮ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦਾ ਡੀਵੀਆਰ ਜ਼ਬਤ ਕੀਤਾ ਗਿਆ ਹੈ।
ਅਣਪਛਾਤੇ ਬੰਦੇ ਆਏ ਸੀ, ਜਿਨ੍ਹਾਂ ਨੇ ਪਹਿਲਾਂ ਇਹਨਾਂ ਤੋਂ ਡਾਕਟਰ ਸਾਹਿਬ ਤੋਂ ਟ੍ਰੀਟਮੈਂਟ ਲਿਆ, ਦਵਾਈ ਵਗੈਰਾ ਦਾ ਪੁੱਛਿਆ, ਫਿਰ ਬਾਅਦ 'ਚ ਇੱਕ ਬੰਦੇ ਨੇ ਫਾਇਰ ਕਰਤੇ। ਉਹਦੇ ਸੰਬੰਧੀ ਸਾਡੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਚੱਲ ਰਹੀ ਹੈ ਤੇ ਜਿਹੜੇ ਬੰਦੇ ਨੇ ਸੀਸੀਟੀਵੀ ਕੈਮਰਿਆਂ ਤੋਂ ਵੀ ਸਾਨੂੰ ਕਲੂਜ਼ ਮਿਲੇ ਹੈ ਤੇ ਇਹ ਮਾਮਲੇ ਦੀ ਹਰ ਐਂਗਲ ਤੋਂ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਦੱਸਿਆ ਜਾ ਰਿਹਾ ਕਿ ਡਾਕਟਰ ਅਨਿਲ ਕੰਬੋਜ ਅਦਾਕਾਰ Tania ਦੇ ਸਟੈਪ ਫਾਦਰ ਨੇ। Tania ਸੁਫਨਾ, ਲੇਖ ਅਤੇ ਕਈ ਹੋਰ ਪੰਜਾਬੀ ਫਿਲਮਾਂ 'ਚ ਬਤੌਰ ਲੀਡ ਐਕਟਰੈਸ ਦੇ ਵਜੋਂ ਕੰਮ ਕਰ ਚੁੱਕੀ ਹੈ।
ਹਾਲਾਂਕਿ ਪੁਲਿਸ ਜਾਂਚ ਕਰ ਰਹੀ ਹੈ ਕਿ ਪੂਰਾ ਮਾਮਲਾ ਕਿਸ ਐਂਗਲ ਦੇ ਨਾਲ ਜੁੜਿਆ ਹੋਇਆ, ਕਿ ਰੰਗਦਾਰੀ ਦਾ ਕੇਸ ਹੈ ਜਾਂ ਮਾਮਲਾ ਕੁਝ ਹੋਰ ਹੈ। ਸਵਾਲ ਇਹ ਵੀ ਹੈ ਕਿ ਅਨਿਲ ਕੰਬੋਜ ਨੂੰ ਜਿਹੜਾ ਟਾਰਗੇਟ ਹੈ ਇਸ ਵਜ੍ਹਾ ਨਾਲ ਕੀਤਾ ਗਿਆ ਕਿ ਉਹ Tania ਦੇ ਪਿਤਾ ਨੇ ਜਾਂ ਫਿਰ ਇੱਕ ਵੱਡੇ ਡਾਕਟਰ ਨੇ। ਪੁਲਿਸ ਇਸ ਪੂਰੇ ਮਾਮਲੇ 'ਚ ਜਾਂਚ ਕਰ ਰਹੀ ਹੈ, ਪਰ ਇੱਕ ਪੰਜਾਬੀ ਅਦਾਕਾਰ ਦੇ ਪਿਤਾ ਨੂੰ ਜਦੋਂ ਟਾਰਗੇਟ ਕੀਤਾ ਜਾਵੇ ਫਿਰ ਫਰਕ ਤਾਂ ਪੈਂਦਾ ਹੈ। ਇਸ ਕਰਕੇ ਵੀ ਕਿਉਂਕਿ ਪਿਛਲੇ ਕੁਝ ਟਾਈਮ ਦੇ ਵਿੱਚ ਬਹੁਤ ਸਾਰੇ ਸਿੰਗਰਸ ਨੂੰ ਵੀ ਟਾਰਗੇਟ ਕੀਤਾ ਗਿਆ ਹੈ, ਚਾਹੇ ਉਹ ਭਾਰਤ ਦੇ ਵਿੱਚ ਹੋਵੇ ਜਾਂ ਫਿਰ ਉਹਨਾਂ ਦੇ ਘਰਾਂ ਦੇ ਉੱਤੇ ਗੋਲੀਆਂ ਕੈਨੇਡਾ 'ਚ ਵੀ ਚਲਾਈਆਂ ਗਈਆਂ ਨੇ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਤਲਵੰਡੀ ਸਾਬੋ ਦੇ ਵਿੱਚ ਇੱਕ ਨਿਹੰਗ ਨੇ ਸਰਕਾਰੀ ਹਸਪਤਾਲ ਦੇ ਮੁਲਾਜ਼ਮ ਦੇ ਉੱਤੇ ਤਲਵਾਰ ਦੇ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੇ ਕੰਪਿਊਟਰ ਆਪਰੇਟਰ ਗੁਰਸੇਵਕ ਦੇ ਹੱਥ ਦੇ ਵਿੱਚ ਡੂੰਘਾ ਕੱਟ ਲੱਗ ਗਿਆ, ਜਿਸ ਨੂੰ ਫੌਰਨ ਆਪਰੇਸ਼ਨ ਥੀਏਟਰ ਲਿਜਾ ਕੇ ਡਾਕਟਰ ਨੇ ਸਰਜਰੀ ਕੀਤੀ ਤੇ ਬਚਾ ਲਿਆ। ਦੱਸਿਆ ਜਾ ਰਿਹਾ ਕਿ 10 ਰੁਪਏ ਦੀ ਪਰਚੀ ਕਟਵਾਉਣ ਨੂੰ ਲੈ ਕੇ ਨਿਹੰਗ ਸਿੰਘ ਦੀ ਗੁਰਸੇਵਕ ਦੇ ਨਾਲ ਤਕਰਾਰ ਹੋਈ ਸੀ।
ਉਹ ਲੇਡੀਜ਼ ਵਾਲੀ ਲਾਈਨ 'ਚ ਖੜੇ ਸੀਗੇ ਤੇ ਉਧਰੋਂ ਗਾਲਾਂ ਕੱਢਣ ਲੱਗ ਗਏ ਜਾ ਕੇ। ਮੈਨੂੰ ਕਹਿਣ ਲੱਗ ਗਏ, ਤੂੰ ਬਾਹਰ ਨਿਕਲ, ਮੈਂ ਤੈਨੂੰ ਮਾਰੂੰਗਾ, ਮੈਂ ਐਂ ਕਰੂੰਗਾ। ਮੈਂ ਬਾਹਰ ਜਾ ਕੇ ਮੈਂ ਸਮਝਾਉਣ ਹੀ ਗਿਆ ਸੀ, ਬਾਪੂ ਤੂੰ ਜਾ ਜਾ, ਨਹੀਂ ਹੈਗੇ ਪੈਸੇ ਮੈਂ ਤੇਰੀ ਕੱਟ ਦਿੰਦਾ ਪਰਚੀ।
ਠੀਕ ਹੈ।
ਉਹਨੇ ਕਿਰਪਾਨ ਸਿੱਧੀ ਕਰਤੀ ਮੇਰੇ ਕੰਨੀ ਨੂੰ, ਮੈਂ ਹੱਥ ਕਰ ਲਿਆ ਜੀ।
ਅੱਛਾ।
ਹਾਂ, ਜਦੋਂ ਹੱਥ, ਹਾਂ, ਵੱਢਿਆ ਗਿਆ।
ਹੱਥ ਕਰ ਵੱਢਿਆ ਗਿਆ ਜੀ?
ਡਾਕਟਰਾਂ ਦੀ ਸ਼ਿਕਾਇਤ ਤੇ ਪੁਲਿਸ ਨੇ ਨਿਹੰਗ ਕਾਲੂ ਸਿੰਘ ਦੇ ਖਿਲਾਫ ਕੇਸ ਦਰਜ ਕੀਤਾ ਹੈ।
ਤੇ ਹੁਣ ਇਸ ਦੋਸ਼ੀ ਦੇ ਖਿਲਾਫ ਗੁਰਸੇਵਕ ਸਿੰਘ ਦੇ ਬਿਆਨਾਂ ਤੇ FIR lodge ਕਰਕੇ, ਮੁਕੱਦਮਾ ਦਰਜ ਕਰਕੇ ਇਹਨੂੰ ਕਾਲੂ ਨਿਹੰਗ ਨੂੰ ਛੇਤੀ ਗ੍ਰਿਫਤਾਰ ਕੀਤਾ ਜਾਵੇ।
ਬਹਿਰਹਾਲ ਇਸ ਸਮੇਂ ਨਿਹੰਗ ਫਰਾਰ ਹੈ, ਗ੍ਰਿਫਤਾਰੀ ਲਈ ਪੁਲਿਸ ਛਾਪੇ ਮਾਰ ਰਹੀ ਹੈ। ਨਾਲ ਹੀ ਪੁਲਿਸ ਨੇ ਡਾਕਟਰਾਂ ਦੀ ਡਿਮਾਂਡ ਤੇ 3 ਪੁਲਿਸ ਮੁਲਾਜ਼ਮ ਵੀ ਹਸਪਤਾਲ 'ਚ ਤਾਇਨਾਤ ਕਰ ਦਿੱਤੇ ਨੇ। ਖੈਰ, ਨਿਹੰਗ ਸਿੰਘਾਂ ਦੇ ਨਾਲ ਜੁੜੇ ਹੋਏ ਮਾਮਲੇ ਇਸ ਤਰੀਕੇ ਦੇ ਬਹੁਤ ਸਾਹਮਣੇ ਆ ਰਹੇ ਨੇ, ਪਰ ਸਵਾਲ ਇਹੀ ਹੈ ਕਿ ਵਾਕਈ ਹੀ ਇਹਨਾਂ ਨੂੰ ਸਿੱਧੇ ਤੌਰ ਤੇ ਨਿਹੰਗ ਸਿੰਘਾਂ ਦੇ ਨਾਲ ਜੋੜਿਆ ਜਾਵੇ ਕਿ ਅਜਿਹੇ ਲੋਕ ਨਿਹੰਗ ਸਿੰਘਾਂ ਦੇ ਅਕਸ ਨੂੰ ਖਰਾਬ ਨਹੀਂ ਕਰ ਰਹੇ, ਕਿ ਨਿਹੰਗ ਸਿੰਘਾਂ ਦੀਆਂ ਜਿਹੜੀਆਂ ਜਥੇਬੰਦੀਆਂ ਪੰਜਾਬ ਦੇ ਵਿੱਚ ਹੈਗੀਆਂ ਨੇ ਵੱਡੀਆਂ, ਕਿ ਉਹਨਾਂ ਨੂੰ ਸਾਹਮਣੇ ਆ ਕੇ ਇਸ ਪੂਰੇ ਮੁੱਦੇ ਦੇ ਉੱਤੇ ਗੱਲ ਨਹੀਂ ਕਰਨੀ ਚਾਹੀਦੀ। ਖੈਰ, ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਅਗਲੀ ਖਬਰ ਵੀ ਡਾਕਟਰਾਂ ਦੇ ਨਾਲ ਜੁੜੀ ਹੋਈ ਹੈ, ਖੂਬ ਚਰਚਾ 'ਚ ਰਹੇ ਨੇ ਡਾਕਟਰ। ਰਾਮਪੁਰਾ ਫੁੱਲ ਦੇ ਦੋ ਪਿੰਡਾਂ ਦੇ ਉੱਤੇ IMA ਦੇ ਵਿਚਾਲੇ ਚੱਲ ਰਿਹਾ ਵਿਵਾਦ, ਪਿੰਡਾਂ ਦੇ ਲੋਕ ਅਤੇ IMA ਦੇ ਵਿਚਾਲੇ ਜਿਹੜਾ ਵਿਵਾਦ ਚੱਲ ਰਿਹਾ ਸੀ ਉਹ ਆਖਿਰਕਾਰ ਖਤਮ ਹੋ ਗਿਆ ਤੇ ਸਟੇਜ ਬਣੀ news18 ਦੀ ਅਤੇ ਇਸ ਵਿਵਾਦ ਨੂੰ ਸੁਲਝਾਉਣ ਦੇ ਵਿੱਚ news18 ਨੇ ਅਹਿਮ ਭੂਮਿਕਾ ਨਿਭਾਈ। ਖੁਦ ਇੰਡੀਅਨ ਮੈਡੀਕਲ ਐਸੋਸੀਏਸ਼ਨ ਪੰਜਾਬ ਦੇ ਪ੍ਰਧਾਨ ਵਿਕਾਸ ਛਾਬੜਾ ਨੇ news18 ਦੇ ਉੱਤੇ ਸਪਸ਼ਟ ਕੀਤਾ ਕਿ ਉਹਨਾਂ ਦੇ ਵੱਲੋਂ ਕਿਸੇ ਵੀ ਪਿੰਡ ਦੇ ਲੋਕਾਂ ਦਾ ਬਾਈਕਾਟ ਨਹੀਂ ਕੀਤਾ ਗਿਆ। ਸੂਚ ਤੇ ਮੰਡੀ ਕਲਾਂ ਪਿੰਡ ਦੇ ਲੋਕਾਂ ਦਾ ਬੇਰੋਕ ਇਲਾਜ ਜਾਰੀ ਰਹੇਗਾ।
ਤਾਂ ਸਿੰਬੋਲਿਕ ਸੀਗਾ, ਆ ਨਹੀਂ ਕਿ ਉਹਨਾਂ ਦਾ ਇਲਾਜ ਬੰਦ ਕਰ ਦਿੱਤਾ ਸੀਗਾ ਜਾਂ ਉਹਨਾਂ ਦਾ ਇਲਾਜ ਨਹੀਂ ਹੋਇਆ। It was symbolic only. ਤੇ ਜੇ ਸਾਨੂੰ ਹੁਣ ਮਤਲਬ ਸਿੰਬੋਲਿਕਲੀ ਚੀਜ਼ਾਂ ਕਰਨ ਦਾ ਵੀ ਹੱਕ ਨਹੀਂਗਾ, ਤੇ ਫਿਰ ਅਸੀਂ ਦੱਸੋ ਤੁਸੀਂ ਕਰੀਏ ਕੀ?
ਪਿੰਡ ਵਾਸੀਆਂ ਤੇ IMA ਦੇ ਵਿਚਾਲੇ ਮਾਮਲਾ ਇੰਨਾ ਭਖ ਗਿਆ ਸੀ ਕਿ ਜ਼ਿਲ੍ਹਾ ਪ੍ਰਸ਼ਾਸਨ ਤੱਕ ਬੇਵਸ ਨਜ਼ਰ ਆ ਰਿਹਾ ਸੀ।
ਰਾਮਪੁਰੇ ਦੇ ਵਿੱਚ
ਬੇਸਿਕਲੀ ਕੀ ਹੈ, ਝਗੜਾ ਪ੍ਰਾਈਵੇਟ ਡਾਕਟਰ ਤੇ ਲੋਕਾਂ ਵਿਚਕਾਰ ਹੈ। ਇਹਦੇ ਵਿੱਚ ਸਰਕਾਰੀ ਦਾ ਇੰਟਰਫੀਰੈਂਸ ਥੋੜੀ ਜਿਹੀ ਘੱਟ ਹੀ ਬਣਦੀ ਹੈ, ਪਰ IMA ਦੇ ਮੈਂਬਰ ਗੱਲਬਾਤ ਕਰ ਰਹੇ ਹੈ, ਮੋਸਟ ਲਾਈਕਲੀ ਗੱਲਬਾਤ ਕਰ ਰਹੀ ਹੈ, ਚੱਲ ਰਹੀ ਹੈ, ਤਾਂ ਸ਼ਾਇਦ ਇੱਕ ਅੱਧੇ ਦਿਨ 'ਚ ਕੋਈ ਨਾ ਕੋਈ ਫੈਸਲਾ ਹੋ।
ਜ਼ਿਕਰ ਖਾਸ ਹੈ ਕਿ ਕੁਝ ਦਿਨ ਪਹਿਲਾਂ ਸੜਕ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੌਜਵਾਨ ਦੀ ਇਲਾਜ ਦੌਰਾਨ ਮੌਤ ਹੋਈ, ਜਿਸ ਤੋਂ ਬਾਅਦ ਇਲਜ਼ਾਮ ਹੈ ਕਿ ਪਿੰਡ ਵਾਸੀਆਂ ਨੇ ਪ੍ਰਾਈਵੇਟ ਹਸਪੀਟਲ ਪਹੁੰਚ ਕੇ ਡਾਕਟਰ ਦੇ ਨਾਲ ਕਥਿਤ ਤੌਰ ਤੇ ਕੁੱਟਮਾਰ ਕੀਤੀ, ਜਿਸ ਤੋਂ ਖਫਾ ਹੋ ਕੇ IMA ਨੇ ਦੋਵੇਂ ਪਿੰਡਾਂ ਦੇ ਲੋਕਾਂ ਦਾ ਬਾਈਕਾਟ ਕਰਨ ਦਾ ਐਲਾਨ ਕਰ ਦਿੱਤਾ ਸੀ। ਹਾਲਾਂਕਿ ਇਸ ਵਿਵਾਦ ਨੂੰ ਜਾਂ ਕਹੀਏ ਕਿ ਇਸ ਆਦੇਸ਼ ਨੂੰ ਜੋ IMA ਦੇ ਸੀ, ਉਹ ਵੀ ਬਹੁਤ ਵਿਵਾਦਾਂ ਦੇ ਨਾਲ ਭਰਿਆ ਹੋਇਆ ਕਿਹਾ ਜਾ ਰਿਹਾ ਸੀ, ਪਰ ਖੈਰ ਕੁੱਲ ਮਿਲਾ ਕੇ ਕਹਿੰਦੇ ਨੇ ਅੰਤ ਭਲਾ ਤਾਂ ਸਭ ਭਲਾ। ਇਹ ਵਿਵਾਦ ਸੁਲਝ ਗਿਆ, ਲੋਕਾਂ ਨੂੰ ਦਿੱਕਤ ਨਹੀਂ ਆਉਂਦੀ, ਤਾਂ ਫਿਰ ਫਰਕ ਤਾਂ ਪੈਂਦਾ ਹੈ। ਹੁਣ ਖਬਰ ਲੁਧਿਆਣਾ ਤੋਂ। ਲੁਧਿਆਣਾ ਜ਼ਿਮਨੀ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਪੰਜਾਬ ਕਾਂਗਰਸ ਦੇ ਵਿੱਚ ਜਿਹੜਾ ਅੰਦਰੂਨੀ ਕਲੇਸ਼ ਹੈ, ਉਹ ਇੱਕ ਵਾਰ ਫਿਰ ਤੋਂ ਸਾਹਮਣੇ ਆ ਰਿਹਾ। ਸਾਬਕਾ ਉਪ ਮੁੱਖ ਮੰਤਰੀ ਅਤੇ ਕਾਂਗਰਸ ਦੇ ਸੀਨੀਅਰ ਆਗੂ ਸੁਖਜਿੰਦਰ ਸਿੰਘ ਰੰਧਾਵਾ ਦੀ ਹਾਲ ਹੀ ਦੀ ਸੋਸ਼ਲ ਮੀਡੀਆ ਪੋਸਟ ਨੇ ਪਾਰਟੀ ਦੇ ਅੰਦਰ ਚੱਲ ਰਹੀ ਖਿੱਚੋਤਾਣ ਨੂੰ ਹੋਰ ਹਵਾ ਦੇ ਦਿੱਤੀ। ਰੰਧਾਵਾ ਨੇ ਬਿਨਾਂ ਕਿਸੇ ਦਾ ਨਾਮ ਲਏ ਆਪਣੀ ਪੋਸਟ ਦੇ ਵਿੱਚ ਲਿਖਿਆ, ਸਾਨੂੰ ਕਾਂਗਰਸ ਨੂੰ ਜਿਤਾਉਣ ਦੀ ਗੱਲ ਕਰਨੀ ਚਾਹੀਦੀ ਹੈ। ਮੁੱਖ ਮੰਤਰੀ ਤਾਂ ਤਾਂ ਹੀ ਬਣਾਂਗੇ ਜੇਕਰ ਪਾਰਟੀ ਜਿੱਤੇਗੀ। ਜੇਕਰ ਪਹਿਲਾਂ ਹੀ ਮੁੱਖ ਮੰਤਰੀ ਬਣ ਗਏ ਤਾਂ ਪਾਰਟੀ ਕਦੀ ਨਹੀਂ ਜਿੱਤੇਗੀ। 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਂਗਰਸ ਦੀ ਹਾਰ ਦੇ ਪਿੱਛੇ ਸੂਬੇ ਦੀ ਅਗਵਾਈ ਅਤੇ ਆਪਸੀ ਖਿੱਚੋਤਾਣ ਨੂੰ ਵੱਡੀ ਵਜ੍ਹਾ ਮੰਨਿਆ ਗਿਆ। ਇਸ ਤੋਂ ਬਾਅਦ ਹੋਈਆਂ ਜ਼ਿਮਨੀ ਚੋਣਾਂ ਦੇ ਵਿੱਚ ਵੀ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਲੁਧਿਆਣਾ ਜ਼ਿਮਨੀ ਚੋਣ ਇਸ ਦੀ ਤਾਜ਼ਾ ਉਦਾਹਰਣ ਹੈ, ਜਿਸ ਨਾਲ ਸਾਫ਼ ਹੈ ਕਿ ਪਾਰਟੀ ਦਾ ਅੰਦਰੂਨੀ ਕਲੇਸ਼ ਹੁਣ ਵੀ ਬਰਕਰਾਰ ਹੈ। ਔਰ ਕਲੇਸ਼ ਵੀ ਅਜਿਹਾ ਕਿ ਲਗਾਤਾਰ ਹਾਰ ਦਾ ਸਾਹਮਣਾ ਕਾਂਗਰਸ ਨੂੰ ਕਰਨਾ ਪੈ ਰਿਹਾ ਹੈ। ਲੁਧਿਆਣਾ ਵੈਸਟ ਹਾਰੇ, ਇਸ ਤੋਂ ਪਹਿਲਾਂ ਜਲੰਧਰ ਵੈਸਟ ਹਾਰੇ, ਜਿਹੜੀਆਂ 4 ਜ਼ਿਮਨੀ ਚੋਣਾਂ ਹੋਈਆਂ ਉਸ ਦੇ ਵਿੱਚ ਅਕਾਲੀ ਦਲ ਨਹੀਂ ਸੀ, 3 ਸੀਟਾਂ ਦੇ ਉੱਤੇ ਹਾਰ ਹੋਈ। ਔਰ ਕਾਬਲੇ ਗੌਰ ਹੈ ਕਿ ਉਸ ਹਾਰ ਤੋਂ ਬਾਅਦ ਵੀ ਪਾਰਟੀ ਦੇ ਅੰਦਰੋਂ ਹੀ ਆਵਾਜ਼ ਆਈ ਕਿ ਜਿਹੜੇ ਵੱਡੇ ਲੀਡਰ ਨੇ ਉਹ ਆਪੋ ਆਪਣੀਆਂ ਸੀਟਾਂ ਤੱਕ ਸੀਮਿਤ ਹੋ ਗਏ, ਕਾਂਗਰਸ ਇਕਜੁੱਟ ਹੋ ਕੇ ਨਹੀਂ ਲੜ ਸਕੀ। ਖੈਰ, ਜਦੋਂ ਘਰ ਦੇ ਵਿੱਚ ਕਲੇਸ਼ ਹੋਵੇ, ਘਰ ਦੇ ਵਿੱਚ ਇਕਜੁੱਟਤਾ ਨਾ ਹੋਵੇ, ਫਿਰ ਫਰਕ ਤਾਂ ਪੈਂਦਾ ਹੈ। ਕਾਂਗਰਸ ਨੂੰ ਵੀ ਪੈ ਰਿਹਾ, ਕਾਂਗਰਸ ਦੇ ਵਰਕਰਾਂ ਨੂੰ ਵੀ ਪੈ ਰਿਹਾ। ਅੱਗੇ ਵਧਦੇ ਹਾਂ, ਗੁਰੂ ਨਾਨਕ ਦੇਵ ਜੀ ਦੀਆਂ ਤਸਵੀਰਾਂ ਦੇ ਨਾਲ AI ਦੇ ਜ਼ਰੀਏ ਛੇੜਛਾੜ ਕਰਨ ਦਾ ਇੱਕ ਮਾਮਲਾ ਸਾਹਮਣੇ ਆਇਆ। ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਅਤੇ ਬਾਬਾ ਨਾਨਕ ਦੀਆਂ ਇਹ ਤਸਵੀਰਾਂ AI ਦੇ ਨਾਲ ਜਨਰੇਟ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਹੱਥਾਂ ਦੇ ਵਿੱਚ ਕੋਲਡ ਡਰਿੰਕ ਦਾ ਕੇਨ ਦਿਖਾਈ ਦਿੰਦਾ ਹੈ। ਇਹੋ ਨਹੀਂ ਬਲਕਿ ਤਸਵੀਰਾਂ ਤੇ ਇਤਰਾਜ਼ਯੋਗ ਸ਼ਬਦਾਵਲੀ ਤੱਕ ਲਿਖੀ ਹੋਈ ਹੈ। ਇੱਥੋਂ ਤੱਕ ਕਿ ਬਾਬੇ ਨਾਨਕ ਦੀ ਇੱਕ ਟੀ-ਸ਼ਰਟ ਵਾਲੀ ਤਸਵੀਰ ਤੱਕ AI ਦੇ ਨਾਲ ਬਣਾਈ ਗਈ, ਜਿਨ੍ਹਾਂ ਨੂੰ ਲੈ ਕੇ ਪੰਜਾਬ BJP ਨੇ ਸਖਤ ਇਤਰਾਜ਼ ਜਤਾਇਆ।
ਦਾ ਗੰਦ ਲਿਖਿਆ ਜਿਹੜਾ ਅਸੀਂ ਬੋਲ ਕੇ ਵੀ ਦੱਸ ਨਹੀਂ ਸਕਦੇ। ਲੋਕੀ ਸੋਸ਼ਲ ਮੀਡੀਆ ਦਾ ਨਜਾਇਜ਼ ਫਾਇਦਾ ਉਠਾਉਂਦੇ ਨੇ, ਉਹ ਬਰਦਾਸ਼ਤ ਏਬਲ ਨਹੀਂ ਹੈ। ਸਾਡੀਆਂ ਸਿੱਖਾਂ ਦੀਆਂ ਭਾਵਨਾ ਆਹਤ ਹੋਈਆਂ। ਅਸੀਂ ਪੰਜਾਬ ਪੁਲਿਸ ਨੂੰ ਬੇਨਤੀ ਕਰਦੇ ਹਾਂ, ਇਮੀਡੀਏਟਲੀ ਕਾਰਵਾਈ ਦਰਜ ਕਰੋ ਇਹਦੇ ਤੇ।
ਉੱਥੇ ਐਸਜੀਪੀਸੀ ਨੇ ਵੀ ਪੁਲਿਸ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਕੇਂਦਰ ਸਰਕਾਰ ਸਭ ਧਰਮਾਂ ਦੇ ਜਿਹੜੀ ਭਾਵਨਾਵਾਂ ਦੇ ਨਾਲ, ਆਸਥਾ ਦੇ ਨਾਲ ਖਿਲਵਾੜ ਕਰਨ ਵਾਲੇ ਕਿਸੇ ਵੀ ਪਲੇਟਫਾਰਮ, ਕਿਸੇ ਵੀ ਵਿਅਕਤੀ ਦੇ ਖਿਲਾਫ ਇੱਕ ਠੋਸ ਕਾਨੂੰਨ ਹੋਣਾ ਚਾਹੀਦਾ, ਤਾਂ ਕਿ ਕੋਈ ਵੀ ਕਿਸੇ ਦੀ ਧਾਰਮਿਕ ਭਾਵਨਾ ਦੇ ਨਾਲ ਖਿਲਵਾੜ ਨਾ ਕਰ ਸਕੇ।
AI ਵਰਗੀਆਂ ਤਕਨੀਕ ਦਾ ਜਦੋਂ ਸ਼ਰਾਰਤੀ ਅਨਸਰ ਗਲਤ ਇਸਤੇਮਾਲ ਕਰਨ ਲੱਗ ਪੈਣ, ਫਿਰ ਫਰਕ ਤਾਂ ਪੈਂਦਾ ਹੈ। ਜੀ ਹਾਂ, AI ਬੜਾ ਡੇਂਜਰਸ ਨਜ਼ਰ ਆ ਰਿਹਾ ਹੋਇਆ, ਕਿਉਂਕਿ ਇਸ ਦੇ ਜ਼ਰੀਏ ਕੁਝ ਵੀਡੀਓਜ਼ ਬਣਾਈਆਂ ਜਾ ਰਹੀਆਂ ਨੇ, ਕੁਝ ਤਸਵੀਰਾਂ ਬਣਾਈਆਂ ਜਾ ਰਹੀਆਂ ਨੇ ਔਰ ਸਮਾਜ ਦੇ ਵਿੱਚ ਇੱਕ ਮੈਸੇਜ ਵੀ ਜ਼ਰੂਰ ਹੈ ਕਿ AI ਦਾ ਜਿਹੜਾ ਇਸਤੇਮਾਲ ਹੈ ਉਹ ਸਿਰਫ ਪੋਜ਼ਿਟਿਵ ਨਹੀਂ, ਨੈਗੇਟਿਵ ਵੀ ਲੋਕ ਕਰ ਰਹੇ ਨੇ। ਖੈਰ, ਇਸ ਦੇ ਨਾਲ ਜੁੜਿਆ ਹੋਇਆ ਅੱਜ ਦਾ ਸਵਾਲ ਹੈ ਸਾਡਾ, AI ਯਾਨੀ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ, ਇਸ ਦੀ ਸ਼ੁਰੂਆਤ ਕਦੋਂ ਹੋਈ? 1955, 1969, 1999 ਜਾਂ 1997? ਸਹੀ ਜਵਾਬ ਕੀ ਹੈ, ਥੋੜੀ ਦੇਰ ਦੇ ਵਿੱਚ ਪੂਰੀ ਜਾਣਕਾਰੀ ਦੇ ਨਾਲ ਤੁਹਾਡੇ ਸਾਹਮਣੇ ਰੱਖਾਂਗੇ। ਉਸ ਤੋਂ ਪਹਿਲਾਂ ਅਗਲੀ ਖਬਰ ਦਾ ਅਸੀਂ ਰੁਖ ਕਰਦੇ ਹਾਂ। ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਸਕੀਮ ਦੇ ਉੱਤੇ ਸਿਆਸੀ ਘਮਸਾਨ ਹੋਰ ਵੱਧ ਗਿਆ ਹੈ ਅਤੇ ਹੁਣ ਬੀਜੇਪੀ ਨੇ ਇਸ ਮੁੱਦੇ ਨੂੰ ਲੈ ਕੇ ਗਵਰਨਰ ਦੇ ਨਾਲ ਮੁਲਾਕਾਤ ਕੀਤੀ। ਅਤੇ ਪੰਜਾਬ ਬੀਜੇਪੀ ਆਗੂਆਂ ਦਾ ਇੱਕ ਵਫਦ ਤਰੁਣ ਚੁੱਘ ਤੇ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਦੀ ਅਗਵਾਈ ਦੇ ਵਿੱਚ ਗਵਰਨਰ ਗੁਲਾਬ ਚੰਦ ਕਟਾਰੀਆ ਦੇ ਨਾਲ ਮੁਲਾਕਾਤ ਕਰਨ ਪਹੁੰਚਿਆ ਅਤੇ ਲੈਂਡ ਪੂਲਿੰਗ ਸਕੀਮ ਤੇ ਰੋਕ ਲਗਾਉਣ ਦੀ ਮੰਗ ਕੀਤੀ। ਬੀਜੇਪੀ ਨੇ ਇਲਜ਼ਾਮ ਲਗਾਇਆ ਕਿ ਇਹ ਦਿਨ ਦਿਹਾੜੇ ਜ਼ਮੀਨ ਲੁੱਟਣ ਵਾਲੀ ਸਕੀਮ ਹੈ।
ਨਾ ਉੱਤੇ ਖੇਤੀ ਹੋ ਸਕਦੀ ਹੈ, ਉਹਦੇ ਵਿੱਚ ਸਾਰੀ ਮਲਕੀਅਤ ਜਿਹੜੀ ਹੈ, ਕਾਗਜ਼ਾਂ 'ਚ ਤਾਂ ਕਿਸਾਨ ਬੋਲਦਾ ਵੀ ਉਹਦੇ ਨਾਮ ਜ਼ਮੀਨ ਖੜੀ ਹੈ, ਪਰ ਉਹ ਸਾਰੀ ਮਲਕੀਅਤ ਸਰਕਾਰ ਨੇ ਆਪਣੇ ਕੋਲ ਲੈ ਲਈ। ਸਰਕਾਰ ਦਿਨ ਦਿਹਾੜੇ ਲੁੱਟਣ ਦੀ ਜਿਹੜੀ ਸਕੀਮ ਬਣਾ ਰਹੀ ਹੈ।
ਤਾਂ ਉਧਰ ਆਮ ਆਦਮੀ ਪਾਰਟੀ ਪਲਟਵਾਰ ਕਰ ਰਹੀ ਹੈ ਤੇ ਬੀਜੇਪੀ ਤੇ ਲੋਕਾਂ ਨੂੰ ਗੁੰਮਰਾਹ ਕਰਨ ਦਾ ਇਲਜ਼ਾਮ ਲਗਾਇਆ ਗਿਆ।
ਬੀਜੇਪੀ ਗੁੰਮਰਾਹ ਕਰਨ ਇਹ ਬਿਆਨ ਦੇ ਰਹੀ ਹੈ। ਪਹਿਲੀ ਗੱਲ, ਜਦੋਂ ਬੀਜੇਪੀ ਅਕਾਲੀ ਦਲ ਨਾਲ ਸਾਂਝ ਵਿੱਚ ਸੀ ਤੇ ਉਦੋਂ ਇਹੀ ਸਕੀਮ ਮੋਹਾਲੀ ਵਿੱਚ ਲਾਗੂ ਸੀ।
ਠੀਕ ਹੈ।
ਤੇ ਕਿੰਨਾ ਕਿ ਇਹਨਾਂ ਨੇ ਇਤਰਾਜ਼ ਕੀਤਾ? ਉਦੋਂ ਬੀਜੇਪੀ ਨੇ ਲੈਂਡ ਪੂਲਿੰਗ ਦਾ ਵਿਰੋਧ ਕੀਤਾ ਸੀ।
ਕਾਬਲੇ ਗੌਰ ਹੈ ਕਿ ਟਾਊਨਸ਼ਿਪ ਬਣਾਉਣ ਦੇ ਲਈ ਸਰਕਾਰ ਦੇ ਵੱਲੋਂ ਪਲਾਨ ਤਿਆਰ ਕੀਤਾ ਗਿਆ ਹੈ, ਜਿਸ ਦੇ ਤਹਿਤ ਲੁਧਿਆਣਾ ਦੇ ਵਿੱਚ ਜ਼ਮੀਨ ਵੀ ਐਕਵਾਇਰ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਲੁਧਿਆਣਾ ਨੇੜੇ ਇਹ ਲੈਂਡ ਪੂਲਿੰਗ ਸਕੀਮ ਲਿਆਂਦੀ ਗਈ, ਜਿਸ ਦਾ ਕਿਸਾਨ ਤੇ ਸਿਆਸੀ ਪਾਰਟੀਆਂ ਵਿਰੋਧ ਕਰ ਰਹੀਆਂ ਨੇ। ਔਰ ਲੈਂਡ ਪੂਲਿੰਗ ਸਕੀਮ ਦੇ ਤਹਿਤ ਹਜ਼ਾਰਾਂ ਏਕੜ ਹੈ, ਕਰੀਬ ਕਰੀਬ ਕਿਹਾ ਜਾ ਰਿਹਾ ਕਿ 24-25 ਹਜ਼ਾਰ ਏਕੜ ਜ਼ਮੀਨ ਹੈ ਜਿਸ ਨੂੰ ਲੈਂਡ ਪੂਲਿੰਗ ਸਕੀਮ ਦੇ ਤਹਿਤ ਲਿਆ ਜਾਵੇਗਾ। ਹਾਲਾਂਕਿ ਇਸ ਦੇ ਉੱਤੇ ਬਵਾਲ ਜ਼ਬਰਦਸਤ ਹੋ ਰਿਹਾ ਹੈ। ਉਧਰ ਸੂਬੇ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਨੇ ਦਾਅਵਾ ਕੀਤਾ ਹੈ ਕਿ ਪੰਜਾਬ ਨੂੰ ਜੀਐਸਟੀ ਦੀ ਵਜ੍ਹਾ ਦੇ ਨਾਲ ਮਾਲੀਏ ਦਾ ਨੁਕਸਾਨ ਹੋ ਰਿਹਾ ਹੈ। ਦਰਅਸਲ ਹਰਪਾਲ ਚੀਮਾ ਦਿੱਲੀ ਦੇ ਵਿੱਚ ਗਰੁੱਪ ਆਫ ਮਿਨਿਸਟਰਸ ਦੀ ਬੈਠਕ ਦੇ ਵਿੱਚ ਸ਼ਾਮਲ ਹੋਏ, ਜਿੱਥੇ ਜੀਐਸਟੀ ਤੇ ਚਰਚਾ ਸੀ। ਬੈਠਕ ਤੋਂ ਬਾਅਦ news18 ਨਾਲ ਗੱਲਬਾਤ ਕਰਦੇ ਚੀਮਾ ਨੇ ਕਿਹਾ ਕਿ ਜੀਐਸਟੀ ਤੋਂ ਬਾਅਦ ਪੰਜਾਬ ਦੇ ਰੈਵਨਿਊ ਦੇ ਵਿੱਚ ਕਮੀ ਆਈ ਹੈ।
क्योंकि पंजाब में जब से जीएसटी रिजीम आई है तो हमारा शॉर्टफॉल हो रहा है, हमारे रेवेन्यू में शॉर्टफॉल हो रहा है। जीएसटी रिजीम से पहले जो वैट की रिजीम थी, वैल्यू एडेड टैक्स की रिजीम थी, तो उसमें हमारा टैक्स बढ़ोतरी तो बहुत ज़्यादा हो रही थी।
ਚੀਮਾ ਨੇ ਜੀਐਸਟੀ ਤੋਂ ਬਾਅਦ ਪੰਜਾਬ ਦੇ ਰੈਵਨਿਊ ਦੇ ਵਿੱਚ ਕਮੀ ਦੇ ਪਿੱਛੇ ਦੀ ਵਜ੍ਹਾ ਵੀ ਦੱਸੀ।
कलेक्शन बढ़ना एक और बात है, पर लेकिन जो रजीम जीएसटी से पहले थी उसमें हमारे बहुत सारे टैक्सेस थे जो लगे हुए थे स्टेट के, जो सेंटर के जीएसटी में सबस्यूम कर गए, मर्ज कर गए, तो हमारी टैक्स कलेक्शन कम हो गई।
ਹਾਲਾਂਕਿ ਜੂਨ ਮਹੀਨੇ 'ਚ ਪੰਜਾਬ ਦੇ ਜੀਐਸਟੀ ਕਲੈਕਸ਼ਨ 'ਚ 44% ਦਾ ਇਜ਼ਾਫਾ ਹੋਇਆ। ਇਹ ਦਾਅਵਾ ਵੀ ਖਜ਼ਾਨਾ ਮੰਤਰੀ ਨੇ ਹੀ 1 ਜੁਲਾਈ ਨੂੰ ਕੀਤਾ ਸੀ। ਔਰ ਇਹ ਦਾਅਵਾ ਇਹ ਕੀਤਾ ਜਾ ਰਿਹਾ ਹੈ ਕਿ ਜੇਕਰ ਵੈਟ ਸਿਸਟਮ ਹੁੰਦਾ ਤਾਂ ਜਿੰਨੀ ਕਮਾਈ ਜਾਂ ਜਿੰਨੇ ਟੈਕਸਿਸ ਦੇ ਜ਼ਰੀਏ ਪੈਸਾ ਪੰਜਾਬ ਦੇ ਖਜ਼ਾਨੇ ਦੇ ਵਿੱਚ ਆ ਰਿਹਾ ਹੈ, ਉਸ ਤੋਂ ਕਈ ਗੁਣਾ ਜ਼ਿਆਦਾ ਪੈਸਾ ਪੰਜਾਬ ਦੇ ਖਜ਼ਾਨੇ ਦੇ ਵਿੱਚ ਪਹੁੰਚ ਸਕਦਾ ਸੀਗਾ। ਵੱਡੀ ਰਕਮ ਹੈ ਜਿਸ ਦਾ ਇਹ ਜ਼ਿਕਰ ਕੀਤਾ ਜਾ ਰਿਹਾ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਦਿੱਲੀ ਦੇ ਇੱਕ ਸਰਕਾਰੀ ਸਕੂਲ ਦੀ ਪ੍ਰਿੰਸੀਪਲ ਨੇ ਇਲਜ਼ਾਮ ਹੈ ਕਿ ਅੰਮ੍ਰਿਤਧਾਰੀ ਸਿੱਖ ਬੱਚੀ ਦੇ ਕਿਰਪਾਨ ਪਾਉਣ ਦੇ ਉੱਤੇ ਇਤਰਾਜ਼ ਜਤਾਇਆ ਅਤੇ ਇਹ ਮਾਮਲਾ ਮਯੂਰ ਵਿਹਾਰ ਦੇ ਸਰਬੋਦਿਆ ਗਰਲਜ਼ ਸਕੂਲ ਦਾ ਹੈ, ਜਿੱਥੋਂ ਦੀ 11ਵੀਂ ਕਲਾਸ ਦੀ ਵਿਦਿਆਰਥਣ ਨੇ ਇਲਜ਼ਾਮ ਲਗਾਇਆ ਕਿ ਸਕੂਲ ਪ੍ਰਿੰਸੀਪਲ ਨੇ ਉਸ ਨੂੰ ਕਿਰਪਾਨ ਦਿਖਾਉਣ ਦੇ ਲਈ ਕਿਹਾ, ਜਿਸ ਤੇ ਇਤਰਾਜ਼ ਜਤਾਉਂਦਿਆਂ ਉਸ ਨੂੰ ਛੋਟੀ ਕਿਰਪਾਨ ਪਹਿਨਣ ਜਾਂ ਫਿਰ ਸਕੂਲ ਸਮੇਂ ਕਿਰਪਾਨ ਧਾਰਨ ਕਰਨ ਤੋਂ ਗੁਰੇਜ਼ ਕਰਨ ਦੇ ਲਈ ਕਿਹਾ ਗਿਆ। ਇੱਥੋਂ ਤੱਕ ਕਿ ਪ੍ਰਿੰਸੀਪਲ ਨੇ ਕੜਾ ਵੀ ਬਰੀਕ ਪਾਉਣ ਦੀ ਸਲਾਹ ਦਿੱਤੀ ਹੈ।
तो मैंने एप्लीकेशन दी और प्रिंसिपल को दी, तो पीटी की टीचर ने पूरी पढ़ी लेकिन प्रिंसिपल ने पढ़ी भी नहीं और मुझे बोला कि या तो ये कृपान आपको इतनी छोटी पहननी कि आपके कपड़ों में कवर हो जाए तो दिखे ना किसी को, या फिर उतार के आओ, सिर्फ घर जाके पहन लो, अपने नियर बाय गुरुद्वारे वगैरह में बात कर लो, आपको ऐसे अलाउ कर दे तो। लेकिन ऐसे तो हो नहीं सकता। तो फिर और उन्होंने मुझे ये भी बोला था कि कड़े इतने पतले पहनो, एकदम चूड़ी जितने।
ਹਾਲਾਂਕਿ ਇਸ ਮਾਮਲੇ 'ਚ ਸਕੂਲ ਪ੍ਰਬੰਧਕਾਂ ਦੇ ਵੱਲੋਂ ਕੋਈ ਬਿਆਨ ਜਾਰੀ ਨਹੀਂ ਕੀਤਾ ਗਿਆ, ਪਰ ਜਦੋਂ ਸਿੱਖ ਜਥੇਬੰਦੀਆਂ ਤੇ ਪਰਿਵਾਰ ਦੇ ਲੋਕ ਸਕੂਲ ਪਹੁੰਚੇ ਤਾਂ ਉਹਨਾਂ ਦੇ ਸਮਝਾਉਣ ਤੋਂ ਬਾਅਦ ਪ੍ਰਿੰਸੀਪਲ ਨੇ ਲੜਕੀ ਨੂੰ ਕਿਰਪਾਨ ਪਾ ਕੇ ਆਉਣ ਦੀ ਇਜਾਜ਼ਤ ਦੇ ਦਿੱਤੀ। ਹਾਲਾਂਕਿ ਪਹਿਲਾਂ ਹੀ ਵਿਵਾਦ ਕਿਉਂ ਹੋਇਆ ਇੱਕ ਵੱਡਾ ਸਵਾਲ ਜ਼ਰੂਰ ਹੈ, ਕਿਉਂਕਿ ਬਹੁਤ ਸਾਰੇ ਬੱਚੇ ਹੋਣਗੇ ਜਿਹੜੇ ਸਿੱਖ ਭਾਈਚਾਰੇ ਦੇ ਨਾਲ ਜੁੜੇ ਹੋਏ ਨੇ, ਜਿਹੜੇ ਸਕੂਲ ਦੇ ਵਿੱਚ ਆਉਂਦੇ ਹੋਣਗੇ, ਔਰ ਦਿੱਲੀ ਦੇ ਵਿੱਚ ਵੱਡੀ ਆਬਾਦੀ ਹੈ ਜੋ ਪੰਜਾਬੀਆਂ ਦੀ ਹੈਗੀ ਹੈ। ਸਵਾਲ ਇਹ ਹੈ ਕਿ ਆਖਿਰ ਇਹ ਜਾਣਬੁੱਝ ਕੇ ਕੀਤਾ ਗਿਆ ਜਾਂ ਫਿਰ ਉਹਨਾਂ ਦੀ ਮਨਸ਼ਾ ਕੁਝ ਹੋਰ ਸੀ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਮੋਹਾਲੀ ਪੁਲਿਸ ਨੇ ਲਾਲੜੂ ਦੇ ਵਿੱਚ ਇੱਕ ਢਾਬਾ ਮਾਲਕ ਦੇ ਉੱਤੇ ਹਮਲਾ ਕਰਨ ਵਾਲੇ ਇੱਕ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ ਅਤੇ ਗ੍ਰਿਫਤਾਰ ਹੋਏ ਬਦਮਾਸ਼ ਦੀ ਪਛਾਣ ਗਗਨਦੀਪ ਦੇ ਵਜੋਂ ਹੋਈ, ਜੋ ਕਿ ਕਈ ਤਰ੍ਹਾਂ ਦੇ ਅਪਰਾਧਿਕ ਮਾਮਲਿਆਂ 'ਚ ਸ਼ਾਮਿਲ ਹੈ। ਹਾਲਾਂਕਿ ਗ੍ਰਿਫਤਾਰੀ ਦੌਰਾਨ ਬਦਮਾਸ਼ ਨੇ ਭੱਜਣ ਦੀ ਵੀ ਕੋਸ਼ਿਸ਼ ਕੀਤੀ ਅਤੇ ਛੱਤ ਤੋਂ ਛਾਲ ਮਾਰਨ ਵੇਲੇ ਉਸ ਦਾ ਪੈਰ ਫ੍ਰੈਕਚਰ ਹੋ ਗਿਆ। ਪੁਲਿਸ ਦੇ ਮੁਤਾਬਿਕ ਮੁਲਜ਼ਮ ਨੇ ਕੁਝ ਦਿਨ ਪਹਿਲਾਂ ਲਾਲੜੂ ਦੇ ਵਿੱਚ ਬਨੂੜ ਰੋਡ ਦੇ ਉੱਤੇ ਪੈਂਦੇ ਪ੍ਰਧਾਨ ਢਾਬੇ ਦੇ ਵਿੱਚ ਵੜ ਕੇ ਗੁੰਡਾਗਰਦੀ ਕੀਤੀ ਸੀ। ਸਾਥੀਆਂ ਦੇ ਨਾਲ ਮਿਲ ਕੇ ਬਦਮਾਸ਼ ਗਗਨ ਨੇ ਢਾਬਾ ਮਾਲਕ ਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ ਕਿ ਉਹ ਕੋਮਾ ਦੇ ਵਿੱਚ ਚਲਾ ਗਿਆ ਅਤੇ ਇਸ ਵੇਲੇ ਹਸਪਤਾਲ 'ਚ ਜ਼ਿੰਦਗੀ ਅਤੇ ਮੌਤ ਦੀ ਜੰਗ ਲੜ ਰਿਹਾ ਹੈ। ਹੁਣ ਅੱਗੇ ਵਧਦੇ ਹਾਂ ਤੇ ਖਬਰ ਮੁਕਤਸਰ ਸਾਹਿਬ ਤੋਂ ਹੈ। ਮੁਕਤਸਰ ਸਾਹਿਬ ਦੇ ਵਿੱਚ ਇੱਕ ਮਹਿਲਾ ਦੇ ਨਾਲ ਕਰੋੜਾਂ ਰੁਪਏ ਦੀ ਠੱਗੀ ਮਾਰੀ ਗਈ ਹੈ। ਮਾਮਲਾ ਹੈ ਡਿਜੀਟਲ ਅਰੈਸਟ ਦਾ।
ਤੇ ਸਾਈਬਰ ਠੱਗਾਂ ਨੇ ਮਹਿਲਾ ਨੂੰ ਡਿਜੀਟਲ ਅਰੈਸਟ ਕੀਤਾ, ਖੁਦ ਨੂੰ ਸੀਬੀਆਈ ਅਫਸਰ ਦੱਸ ਕੇ 1 ਕਰੋੜ 27 ਲੱਖ ਰੁਪਏ ਠੱਗ ਲਏ। 22 ਜੂਨ ਨੂੰ ਅਣਜਾਣ ਨੰਬਰ ਤੋਂ ਇਸ ਮਹਿਲਾ ਨੂੰ ਕਾਲ ਆਈ ਸੀ। ਪੀੜਤ ਮਹਿਲਾ ਦੇ ਵੱਲੋਂ ਦੱਸਿਆ ਗਿਆ ਫਰਜ਼ੀ ਮਾਮਲੇ ਦੇ ਵਿੱਚ ਫਸਾਉਣ ਦੀ ਧਮਕੀ ਦਿੱਤੀ ਗਈ ਤੇ ਕੁਸੁਮ ਡੁਮਰਾ ਨਾਮ ਦੀ ਮਹਿਲਾ ਹੈ ਜਿਸ ਨੂੰ ਨਿਸ਼ਾਨਾ ਬਣਾਇਆ ਗਿਆ। ਉਹ ਡਰ ਗਈ ਕਿ ਮੈਨੂੰ ਕਿਸੇ ਮਾਮਲੇ 'ਚ ਫਸਾ ਦਿੱਤਾ ਜਾਏਗਾ ਤੇ ਉਸ ਤੋਂ ਬਾਅਦ ਉਸ ਦੇ ਵੱਲੋਂ ਪੈਸੇ ਦਿੱਤੇ ਗਏ। 1 ਕਰੋੜ ਤੋਂ ਜ਼ਿਆਦਾ ਦੀ ਰਕਮ ਦਿੱਤੀ ਗਈ। ਮਹਿਲਾ ਨੇ ਸਾਈਬਰ ਕ੍ਰਾਈਮ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ। ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ।
ਸਾਡੇ ਇੱਕ ਧਿਆਨ ਦੇ ਵਿੱਚ ਮੈਟਰ ਆਇਆ ਹੈ ਕਿ ਮੁਕਤਸਰ ਸ਼ਹਿਰ ਦੀ ਇੱਕ ਲੇਡੀਜ਼ ਹੈ ਤੇ ਉਹਨੂੰ ਜੋ ਫੇਕ FIR ਦੇ ਤੌਰ ਤੇ ਜੋ ਡਿਜੀਟਲ ਇੱਕ ਫਰਾਡ ਉਹਦੇ ਨਾਲ ਕੀਤਾ ਗਿਆ। ਸੋ ਜੋ ਇਹ ਅਮਾਉਂਟ ਹੈ, ਅਪਰੋਕਸੀਮੇਟਲੀ 1 CR ਤੋਂ ਅਬਵ ਦਾ ਅਮਾਉਂਟ ਹੈ। ਸੋ ਮੈਂ ਦੱਸਣਾ ਚਾਹੁੰਦਾ ਜੀ, ਸਾਡੇ SSP ਸਾਹਿਬ ਡਾਕਟਰ ਅਖਿਲ ਚੌਧਰੀ ਸ਼੍ਰੀ ਮੁਕਤਸਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਅਸੀਂ ਸਾਈਬਰ ਕ੍ਰਾਈਮ ਤੇ ਲਗਾਤਾਰ ਜੋ ਕੰਮ ਕਰ ਰਹੇ ਹਾਂ। ਸੋ ਜਿਵੇਂ ਮਾਮਲਾ ਸਾਡੇ ਧਿਆਨ ਦੇ ਵਿੱਚ ਆਇਆ ਜੀ, ਉਹਦੇ ਤੇ ਇਮੀਡੀਏਟਲੀ FIR number 9 register ਕੀਤੀ ਗਈ ਹੈ। ਸੋ ਫਰਦਰ ਇਹਦੇ ਇਨਵੈਸਟੀਗੇਸ਼ਨ ਜਾਰੀ ਹੈ।
ਖੈਰ, ਬਾਰ-ਬਾਰ ਇਹ ਇਹਤਿਆਤ ਦੇ ਤੌਰ ਦੇ ਉੱਤੇ ਕਿਹਾ ਜਾਂਦਾ ਹੈ ਕਿ ਤੁਸੀਂ ਅਜਿਹੇ ਸਾਈਬਰ ਠੱਗਾਂ ਤੋਂ ਸਾਵਧਾਨ ਰਹੋ, ਪਰ ਬਾਵਜੂਦ ਲੋਕ ਇਸ ਦੇ ਝਾਂਸੇ ਦੇ ਵਿੱਚ ਆ ਜਾਂਦੇ ਨੇ ਜਾਂ ਫਿਰ ਡਰ ਦੀ ਵਜ੍ਹਾ ਦੇ ਨਾਲ ਆਪਣੇ ਪੈਸੇ ਗਵਾ ਬੈਠਦੇ ਨੇ। ਇੱਕ ਲੰਬੇ ਟਾਈਮ ਤੱਕ ਤਾਂ ਅਮਿਤਾਭ ਬੱਚਨ ਦੀ ਆਵਾਜ਼ ਦੇ ਵਿੱਚ ਸਾਡੀਆਂ ਕਾਲਰ ਟਿਊਨਸ ਦੇ ਵਿੱਚ ਵੀ ਸਾਨੂੰ ਅਗਾਹ ਕੀਤਾ ਗਿਆ, ਪਰ ਜਦੋਂ ਫਿਰ ਵੀ ਠੱਗ ਆਪਣੇ ਮਨਸੂਬਿਆਂ 'ਚ ਕਾਮਯਾਬ ਹੋ ਜਾਣ, ਫਿਰ ਫਰਕ ਤਾਂ ਪੈਂਦਾ ਹੈ। ਰੁਕ ਰਹੇ ਹਾਂ ਬਹੁਤ ਛੋਟੇ ਜਿਹੇ ਬ੍ਰੇਕ ਦੇ ਲਈ। ਬ੍ਰੇਕ ਦੇ ਉਸ ਪਾਰ ਅਸੀਂ ਜ਼ਿਕਰ ਕਰਾਂਗੇ ਇੱਕ ਗੈਸ ਸਟੇਸ਼ਨ ਦਾ, ਗੈਸ ਸਟੇਸ਼ਨ ਦੇ ਵਿੱਚ ਹੋਏ ਧਮਾਕੇ ਦਾ। ਇਹ ਕਿੱਥੇ ਦਾ ਗੈਸ ਸਟੇਸ਼ਨ ਹੈ, ਕਿੱਥੇ ਹੋਇਆ ਧਮਾਕਾ, ਤਸਵੀਰਾਂ ਤੁਹਾਡੇ ਸਾਹਮਣੇ ਨੇ।